ਭਗਵੰਤ ਮਾਨ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸਿੱਖਿਆ ਕ੍ਰਾਂਤੀ ਦਾ ਡਰਾਮਾ ਕਰਨਾ ਬੰਦ ਕਰੋ, ਬੰਦ ਕਰੋ, ਬੰਦ ਕਰੋ। ਕਾਲਜਾਂ ਦੀ ਜ਼ਮੀਨਾਂ ਨੂੰ ਦੱਬਣਾ ਬੰਦ ਕਰੋ, ਬੰਦ ਕਰੋ, ਬੰਦ ਕਰੋ। ਆਮ ਵਿਰੋਧੀ ਭਗਵੰਤ ਮਾਨ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਕਾਲਜ ਦੇ ਵਿਦਿਆਰਥੀ ਡੀਸੀ ਦਫ਼ਤਰ ਦੇ ਬਾਹਰ ਜਿਹੜਾ ਪ੍ਰਦਰਸ਼ਨ ਹੈ ਕਰ ਰਹੇ। ਸੋ ਤੁਹਾਨੂੰ ਦੱਸ ਦਈਏ, ਜਿਹੜੀ ਸਰਕਾਰ ਦੇ ਖਿਲਾਫ ਜਿਹੜੀ ਨਾਅਰੇਬਾਜ਼ੀ ਉਹ ਕੀਤੀ ਜਾ ਰਹੀ। ਸੋ ਮਾਮਲਾ ਕੀ ਹੈ, ਮਾਮਲਾ ਤੁਹਾਨੂੰ ਦੱਸ ਦਿੰਦੇ। ਜਿਹੜੀ ਤਸਵੀਰ ਹੈ ਸਭ ਤੋਂ ਪਹਿਲਾਂ ਤੁਹਾਨੂੰ ਦਿਖਾਉਂ, ਤੁਸੀਂ ਦੇਖ ਸਕਦੇ ਹੋ ਆਦੇ ਜਿਹੜਾ ਬੈਨਰ ਹੈ ਪਕੜਿਆ ਹੈ, ਜਦੋਂ ਰਾਜਨੀਤੀ ਤੁਹਾਡਾ ਭਵਿੱਖ ਤੈਅ ਕਰਦੀ ਹੈ ਤਾਂ ਤੁਸੀਂ ਵੀ ਆਪਣੀ ਰਾਜਨੀਤੀ ਤੈਅ ਕਰੋ। ਪੰਜਾਬ ਸਟੂਡੈਂਟ ਯੂਨੀਅਨ ਜਿਹੜੀ ਅੱਜ ਡੀਸੀ ਦਫ਼ਤਰ ਦੇ ਬਾਹਰ ਜਿਹੜੀ ਨਾਅਰੇਬਾਜ਼ੀ ਕਰ ਰਹੀ, ਤੇ ਇਹਨਾਂ ਦੀਆਂ ਮੰਗਾਂ ਕੀ ਨੇ, ਮੰਗਾਂ ਜਿਹੜੀਆਂ ਗੱਲਬਾਤ ਕਰ ਲੈਣੇ, ਕਿਉਂਕਿ ਜੇ ਗੱਲ ਕਰੀਏ ਜਿਹੜੇ ਸਟੂਡੈਂਟ ਹੁੰਦੇ ਆ, ਸਾਡਾ ਇਹ ਦੇਸ਼ ਦਾ ਪੰਜਾਬ ਆਪਣੇ ਭਵਿੱਖ ਹੁੰਦੇ ਆ। ਸੋ ਜਦੋਂ ਭਵਿੱਖ ਇਸ ਤਰੀਕੇ ਨਾਲ ਸੜਕਾਂ ਦੇ ਉੱਪਰ ਪ੍ਰਦਰਸ਼ਨ ਕਰਨ ਦੇ ਲਈ ਉਤਰਦਾ ਤਾਂ ਕਈ ਤਰੀਕੇ ਜਿਹੜੇ ਸਵਾਲ ਨੇ ਖੜੇ ਹੁੰਦੇ ਨੇ। ਸੋ ਗੱਲਬਾਤ ਹੈ ਬੱਚਿਆਂ ਦੇ ਨਾਲ ਕਰ ਰਹੇ ਨੇ। ਮੈਡਮ, ਤੁਸੀਂ ਅੱਜ ਪ੍ਰਦਰਸ਼ਨ ਕਰ ਰਹੇ ਹੋ, ਕੀ ਮੰਗੇ, ਕੀ ਕਹਿਣਾ ਚਾਹੋਗੇ ਜੀ?
ਮੈਂ ਰਮਨਦੀਪ ਕੌਰ, ਸਾਡੀ ਜਥੇਬੰਦੀ ਨਾਮ ਪੰਜਾਬ ਸਟੂਡੈਂਟਸ ਯੂਨੀਅਨ। ਸਾਡੀ ਅੱਜ ਮੰਗ ਇਹ ਆ ਕਿ ਪੰਜਾਬ ਸਰਕਾਰ ਜਿਹੜੀ ਸਾਡੀ ਕਾਲਜ ਦੀ ਗਰਾਊਂਡ ਆ ਉਸ ਤੇ ਕਬਜ਼ਾ ਕਰਨ ਜਾ ਰਹੀ ਆ। ਉਸ ਨੇ ਦੋ ਸੌ ਗੱਡੀਆਂ ਦੀ ਜਗ੍ਹਾ ਜਿਹੜੀ ਆ ਉਹ ਪਾਰਕਿੰਗ ਲਈ ਮੰਗੀ ਆ ਸਾਡੀ ਗਰਾਊਂਡ ਦੇ ਵਿੱਚ।
ਅੱਛਾ, ਜਿਹੜੀ ਪਾਰਕਿੰਗ ਵਾਸਤੇ ਜਗ੍ਹਾ ਮੰਗੀ ਹੈ ਉਹ ਸਰਕਾਰ ਦੀ ਜਗ੍ਹਾ?
ਹਾਂਜੀ, ਸਰਕਾਰੀ ਕਾਲਜ ਆ, ਕਾਲਜ ਦੀ ਜਗ੍ਹਾ ਆ, ਪਰ ਸਟੂਡੈਂਟਸ ਦੀ ਬਿਨਾਂ ਸਲਾਹ ਮਸ਼ਵਰਾ ਕੀਤੇ, ਟੀਚਰਾਂ ਨਾਲ ਸਲਾਹ ਮਸ਼ਵਰਾ ਕੀਤੇ ਜਿਹੜੀ ਉਹ ਸਰ- ਸਰਕਾਰ ਉਸ ਤੇ ਕਬਜ਼ਾ ਕਰ ਰਹੀ ਆ, ਇਸ ਦੇ ਬਿਲਕੁਲ ਖਿਲਾਫ ਅਸੀਂ ਤੇ ਕਾਲਜ ਦੀ ਜ਼ਮੀਨ ਤੇ ਕਬਜ਼ਾ ਕਰਨ ਅਸੀਂ ਨਹੀਂ ਦੇਵਾਂਗੇ।
ਤੇ ਜਿਹੜੀ ਕਾਲਜ ਦੀ ਮੈਨੇਜਮੈਂਟ ਉਹ ਤੁਹਾਡੇ ਨਾਲ ਹੀ ਹੈ ਫਿਰ?
ਬਿਲਕੁਲ ਜੀ, ਟੀਚਰਸ ਜਿਹੜੇ ਸਾਡੇ ਨਾਲ ਆ, ਵਿਦਿਆਰਥੀ ਸਾਡੇ ਨਾਲ ਆ, ਉਹ ਜਿਹੜੀ ਇਸ ਜ਼ਮੀਨ ਨੂੰ ਬਿਲਕੁਲ ਇੱਕ ਇੰਚ ਵੀ ਦੇਣਾ ਨਹੀਂ ਚਾਹੁੰਦੇ ਤੇ ਅਸੀਂ ਜਦੋਂ ਤੱਕ ਜਿਹੜਾ ਆ ਉਸ ਤੋਂ ਸਰਕਾਰ ਦੀ ਅੱਖ ਨਹੀਂ ਹਟ ਜਾਂਦੀ, ਉਦੋਂ ਤੱਕ ਅਸੀਂ ਸੰਘਰਸ਼ ਜਾਰੀ ਰੱਖਾਂਗੇ।
ਅੱਛਾ, ਕਿਸੇ ਅਧਿਕਾਰੀ ਨਾਲ ਤੁਹਾਡੀ ਗੱਲਬਾਤ ਹੋਈ ਹੁਣ ਤੱਕ?
ਅਸੀਂ ਡੀਸੀ ਸਾਹਿਬ ਨੂੰ ਮੰਗ ਪੱਤਰ ਦੇਣ ਆਏ ਆ, ਸਾਨੂੰ ਉਹਨਾਂ ਨੇ ਮੀਟਿੰਗ ਦਾ ਕਿਹਾ ਹੋਇਆ, ਮੀਟਿੰਗ ਚੱਲ ਰਹੀ ਆ, ਉਸ ਤੋਂ ਬਾਅਦ ਅਸੀਂ ਮੰਗ ਪੱਤਰ ਦੇਵਾਂਗੇ ਆਪਣਾ।
ਅੱਛਾ, ਜੇ ਗੱਲ ਕਰੀਏ ਜਿਹੜੀ ਤੁਸੀਂ ਸਮਾਂ ਵੀ ਲਓਗੇ ਤੇ ਅਗਲੀ ਵਾਰ ਅਗਰ ਨਹੀਂ ਹੱਲ ਨਿਕਲਦਾ, ਅਗਲਾ ਰਣਨੀਤੀ ਕੀ ਅਗਲੀ?
ਅਸੀਂ ਅੱਜ ਸਿਰਫ ਚੇਤਾਵਨੀ ਦੇਣ ਆਏ ਆ। ਸਾਡਾ ਅੱਜ ਪਹਿਲਾ ਚੇਤਾਵਨੀ ਦੇਣ ਦਾ ਜਿਹੜਾ ਮਕਸਦ ਸੀਗਾ, ਇਸ ਤੇ ਲੰਬਾ ਸੰਘਰਸ਼ ਅਗਲੇ ਦਿਨਾਂ ਦੇ ਵਿੱਚ ਜਾਰੀ ਰਹੂਗਾ ਜਦੋਂ ਤੱਕ ਸਰਕਾਰ ਇਸ ਤੋਂ ਜਿਹੜਾ ਆ ਪੈਰ ਪਿੱਛੇ ਨਹੀਂ ਖਿੱਚਦੀ।
ਅੱਛਾ, ਜਿਹੜੀ ਉਹ ਪਾਰਕਿੰਗ ਬਣੇਗੀ ਪ੍ਰਾਈਵੇਟ ਲੋਕਾਂ ਵਾਸਤੇ ਬਣੇਗੀ?
ਉੱਥੇ ਇੱਕ ਮੰਦਿਰ ਵੀ ਆ, ਉੱਥੇ ਇੱਕ ਜਿਹੜਾ ਆ ਕੋਈ ਕੰਪਲੈਕਸ ਵੀ ਆ, ਸਾਰੇ ਦੋ ਤਿੰਨ ਜਿਹੜੀ ਜਗ੍ਹਾਵਾਂ ਆ ਉਹਦੀ ਪਾਰਕਿੰਗ ਦਾ ਜਿਹੜੀ ਉੱਥੇ ਗੱਲ ਕਰ ਰਹੇ ਆ। ਪਰ ਜੇ ਸਾਰੇ ਲੁਧਿਆਣੇ ਦੀ ਪਾਰਕਿੰਗ ਵੀ ਕੰਟਰੋਲ ਕਰਨੀ ਹੋਵੇ, ਪੂਰਾ ਕਾਲਜ ਕੰਟਰੋਲ ਕਰ ਲੈਣ, ਫਿਰ ਵੀ ਜਿਹੜੀ ਆ ਉਹ ਟ੍ਰੈਫਿਕ ਦੀ ਸਮੱਸਿਆ ਨਹੀਂ ਹੱਲ ਹੋ ਸਕਦੀ। ਇਸ ਕਰਕੇ ਜਿਹੜਾ ਉਹ ਗਰਾਊਂਡ ਤੇ ਜਿਹੜੀ ਉਹਨਾਂ ਦੀ ਅੱਖ ਆ, ਉਹ ਅਸੀਂ ਬਿਲਕੁਲ ਵੀ ਉਸ ਤੇ ਕਬਜ਼ਾ ਕਰਨ ਨਹੀਂ ਦਿਆਂਗੇ।
ਸੋ ਬਿਲਕੁਲ ਪੰਜਾਬ ਸਟੂਡੈਂਟ ਫੈਡਰੇਸ਼ਨ ਦੇ ਵੱਲੋਂ ਜਿਹੜੀ ਡੀਸੀ ਦਫ਼ਤਰ ਦੇ ਬਾਹਰ ਜਿਹੜਾ ਪ੍ਰਦਰਸ਼ਨ ਹੈ ਕੀਤਾ, ਜਿਹੜੀ ਮੰਗ ਹੈ, ਮੰਗ ਰੱਖੀ ਗਈ ਹੈ ਜਿਹੜੀ ਇਹਨਾਂ ਦੀ ਜਿਹੜੀ ਪਾਰਕਿੰਗ ਹੈ, ਪਾਰਕਿੰਗ ਜਿਹੜੀ ਸਰਕਾਰ, ਉਹਨਾਂ ਦਾ ਕਹਿਣਾ ਕਿ ਸਰਕਾਰ ਜਿਹੜੀ ਕਬਜ਼ਾ ਕਰਨ ਦੀ ਕੋਸ਼ਿਸ਼ ਕਰ ਰਹੀ ਹੈ, ਕਿਉਂਕਿ ਉਹ ਜਿਹੜੀ ਸਕੂਲ ਦੀ ਪਾਰਕਿੰਗ ਹੈ ਉਸ ਜਗ੍ਹਾ ਦੇ ਉੱਪਰ ਜਿਹੜੀ ਪਾਰਕਿੰਗ ਬਣਾ ਕੇ ਉਹ ਜਿਹੜੇ ਪ੍ਰਾਈਵੇਟ ਲੋਕ ਹੈ ਯੂਜ਼ ਕਰਨਗੇ, ਜੋ ਕਿ ਇਹ ਬਰਦਾਸ਼ਤ ਨਹੀਂ ਕਰਨਗੇ। ਅਗਰ ਇਸ ਦਾ ਹੱਲ ਨਾ ਹੋਇਆ ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜਾ ਵੱਡੇ ਪੱਧਰ ਜਿਹੜਾ ਪ੍ਰਦਰਸ਼ਨ ਹੈ ਉਹ ਵੀ ਕੀਤਾ ਜਾਏਗਾ, ਕਿਉਂਕਿ ਇਹਨਾਂ ਦਾ ਕਹਿਣਾ ਸਕੂਲ ਜਿਹੜੀ ਕਾਲਜ ਦੀ ਮੈਨੇਜਮੈਂਟ ਆ ਉਹ ਵੀ ਇਹਨਾਂ ਦੇ ਨਾਲ ਆ। ਸੋ ਬਿਲਕੁਲ ਹੁਣ ਡੀਸੀ ਸਾਹਿਬ ਨੂੰ ਜਿਹੜਾ ਮੰਗ ਪੱਤਰ ਦੇਣ ਦੇ ਲਈ ਪਹੁੰਚੇਗਾ। ਹੁਣ ਇਹ ਆਉਣ ਵਾਲਾ ਸਮਾਂ ਦੱਸੂਗਾ ਇਹਨਾਂ ਨੂੰ ਜਿਹੜਾ ਇਹਨਾਂ ਦੀ ਜਿਹੜੀਆਂ ਮੰਗਾਂ ਮੰਨੀਆਂ ਜਾਂਦੀਆਂ ਜਾਂ ਨਹੀਂ ਮੰਨੀਆਂ ਜਾਂਦੀਆਂ। ਕੈਮਰਾ ਪਰਸਨ ਮੋਨੂ ਚਾਵੜਾ ਦੇ ਨਾਲ ਮੈਂ ਰਾਹੁਲ ਅਰੋੜਾ, city home, ਲੁਧਿਆਣਾ।